ਕੀ ਕੇਂਦਰ ਸਰਕਾਰ ਦਿਆ ਨਵੀਆਂ ਨੀਤੀਆਂ ਕਿਸਾਨ ਅਤੇ ਮਜ਼ਦੂਰਾ ਲਈ ਬਣ ਰਹੀਆਂ ਹਨ ਖਤਰੇ ਦੀ ਕੰਟੀ ਗੁਰਦਾਸਪੁਰ ਵਿੱਚ ਟ੍ਰੇਡ ਯੂਨੀਅਨ ਅਤੇ ਵੱਖ-ਵੱਖ ਜਥੇਬੰਦੀਆਂ ਨੇ ਕੀਤੀ ਕਾਨੂੰਨਾ ਬਿਜਲੀ ਸੋਧ ਬਿੱਲ ਅਤੇ ਭਾਰਤ ਅਮਰੀਕਾ ਟ੍ਰੇਡ ડીਲ ਦੇ ਵਿਰੋਧ ਚ ਸਾਂਝਾ ਪ੍ਰਦਰਸ਼ਨ ਕੀਤਾ ਪ੍ਰਦਰਸ਼ਨਕਾਰੀ ਗੁਰੂ ਨਾਨਕ ਪਾਰਕ ਵਿੱਚ ਇਕੱਠੇ ਹੋ ਕੇ ਰੋਸ਼ ਮਾਰਚ ਕਰਦੇ ਹੋਏ ਨਜ਼ਰ ਆਏ ਡਿਪਟੀ ਕਮਿਸ਼ਨਰ ਦਫਤਰ ਪੂਜਯ ਅਤੇ ਤਰਨਾ ਲਗਾਇਆ ਆਗਵਾ ਨੇ ਦੋਸ਼ ਲਗਾਇਆ ਕਿ ਇਹ ਫੈਸਲੇ ਕਿਸਾਨਾਂ ਮਜ਼ਦੂਰਾ ਅਤੇ ਆਮ ਲੋਕਾਂ ਲਈ ਨੁਕਸਾਨਦੇਹ ਹਨ ਹਾਲਾਂਕਿ ਭਾਰਤ ਬੰਦ ਦੀ ਕਾਲ ਦੇ ਬਾਵਜੂਦ ਸ਼ਹਿਰ ਦੇ ਬਾਜ਼ਾਰ ਆਮ ਦਿਨਾਂ ਵਾਂਗ ਖੁੱਲੇ ਰਹੇ ਜਥੇਬੰਦੀਆਂ ਨੇ ਕੇਂਦਰ ਸਰਕਾਰ ਤੋਂ ਢੀਲ ਤੁਰੰਤ ਰੱਦ ਕਰਨ ਦੀ ਮੰਗ ਕੀਤੀ ਹੈ ਗੁਰਦਾਸਪੁਰ ਤੋਂ ਲਵਕ੍ਰੀਜ ਸਿੰਘ ਦੀ ਰਿਪੋਰਟ ਕੋ ਪੰਜਾਬ ਸਰਕਾਰ ਜਿਹੜੀ ਹੈ ਜਾਂ ਹਿੰਦੁਸਤਾਨ ਸਰਕਾਰ ਹੈ ਉਹ ਕੰਨ ਤੇ ਲਿਖਿਆ ਪੜ ਲਵੇ ਕਿ ਜਦੋਂ ਕਿਸਾਨਾਂ ਦੇ ਵਿੱਚ ਤਿੰਨ ਜਿਹੜੇ ਬਿੱਲ ਸੀ ਉਹ ਲੈਂਦੇ ਸੀ ਕਿਸਾਨ ਵਿਰੋਧੀ ਬਿੱਲ ਤਾਂ ਉਹ ਸਟਰਗਲ ਜਿਹੜੀ ਸਟਰਗਲ ਸੀ ਜਿਹੜਾ ਸੰਘਰਸ਼ ਸੀ ਉਹ ਦਿੱਲੀ ਦੀਆਂ ਬਰੂਹਾਂ ਤੱਕ ਚੱਲਿਆ ਸੀ ਇਹ ਜਿਹੜਾ ਤਿੰਨ ਕਿਰਤ ਕਾਨੂੰਨ ਬਦਲੇ ਨੇ ਜਮਹੂਰੀ ਜਿਹੜੇ ਲੋਕ ਨੇ ਉਹਨੂੰ ਜੇਲਾ ਚ ਬੰਦ ਕੀਤਾ ਹੋਇਆ ਕਿਸਾਨਾਂ ਮਜ਼ਦੂਰਾਂ ਤੇ ਜ਼ੁਲਮ ਕਰ ਰਹੀ ਹੈ ਜਿਵੇਂ ਵਕ ਵਕ ਬਿੱਲ ਲੈ ਰਹੇ ਨੇ ਇਹਨਾਂ ਦੇ ਬਿੱਲਾਂ ਦੇ ਵਿਰੋਧ ਲਈ ਸਮੁੱਚੇ ਹਿੰਦੁਸਤਾਨ ਦੇ ਵਿੱਚ ਇੱਕ ਲਹਿਰ ਜਿਹੜੀ ਹੈ ਉਹ ਦੁਬਾਰਾ ਹੋਊਗੀ ਅੱਜ ਜਿਹੜਾ 12 ਫਰਵਰੀ ਦੀ ਹੜਤਾਲ ਹੈ ਇਹ ਹੜਤਾਲ ਉਹਦਾ ਇੱਕ ਪਹਿਲਾ ਸਟੈਪ ਆ ਉਹਨਾਂ ਦੇ ਨਾਲ ਜਿਹੜੇ ਸੰਘਰਸ਼ੇੜਾ ਹੋਰ ਬਦਲਣਾ ਤੇ ਦਿੱਲੀ ਦੀਆਂ ਬਰੂਹਾਂ ਤੇ ਆਉਣ ਲੀਆਂ ਜਿਹੜੀਆਂ ਕੋਈ ਵੀ ਜਿਹੜੇ ਸਟ੍ਰਗਲ ਹੋਣਾ ਹੈ ਚਾਹੇ ਉਹ ਛੜਕਾਂ ਤੇ ਹੋਵੇ ਚਾਹੇ ਉਹ ਸੰਸਦ ਚ ਹੋਵੇ ਚਾਹੇ ਬਾਹਰ ਹੋਵੇ ਹਰਥਾਂ ਹੋਣਾ ਹੈ ਬਿਲਕੁਲ ਜੀ ਮੈਂ ਮਾਝਾ ਸੰਸ਼ੀਲ ਮੱਟੀ ਦਾ ਆਪਣੇ ਪੰਜਾਬ ਇਸ ਪ੍ਰਧਾਨਾ ਨਾਤੇ ਹੁਣ ਕਾਰਨ ਮੈਂ ਇਹ ਕਹਿਣਾ ਵੀ ਸਾਰੇ ਸਾਰੇ ਹਿੰਦੁਸਤਾਨ ਤੇ ਸਾਡੇ ਫਰਕ ਪੈਣਾ ਜਿਹੜੀਆਂ ਡੇਰੀਆਂ ਪਾ ਕੇ ਬੈਠੇ ਆਪਣੇ ਸਾਡੇ ਕਿਸਾਨ ਦੇਰੀ ਭਾਈ ਆ ਖੇਤੀ ਜਿਹੜੀ ਅੱਗੇ ਫਸਲ ਵੇਖਣੀ ਰਹੀ ਜੇ ਹੋਰ ਉੱਥੋਂ ਫਸਲਾਂ ਆ ਗਈਆਂ ਚਾਹੇ ਡੇਰੀ ਦੇ ਦੁੱਧ ਆ ਗਿਆ ਕੋਈ ਪ੍ਰੋਜੈਕਟ ਆ ਗਿਆ ਉਹ ਸਾਰੇ ਹੀ ਪੰਜਾਬ ਵਾਸਤੇ ਹਿੰਦੁਸਤਾਨ ਵਾਸਤੇ ਸਾਰੇ ਵਾਸਤੇ ਉਹ ਬਹੁਤ ਘਾਤਕ ਹੈ ਬਹੁਤ ਜ਼ਿਆਦਾ ਨੁਕਸਾਨ ਹੈ ਬੇਜੁਗਾਰੀ ਇੱਥੇ ਹੋ ਜਣੀ ਹੈ ਉੱਥੇ ਦੇ ਸਬਸਿਟੀਆਂ ਜਿਹੜੀਆਂ ਨੇ ਬਹੁਤ ਬਹੁਤ ਜ਼ਿਆਦਾ ਸਬਸਿਟੀਆਂ ਨੇ ਤੇ ਤਿੰਨ ਤਿੰਨ ਹਜ਼ਾਰ ਕਿਲਾ ਉਹ ਕਿਸਾਨ ਹੈ ਜਿਹੜੇ ਵੱਡੇ ਨੇ ਇਹਨੇ ਨੇ ਲੰਬੇ ਲੰਬੀ ਉਹਨੇ ਕਿਸਾਨੀ ਹੈ ਇੱਥੇ ਤੇ 2 3 3 ਕਿਲੇ ਕੋ 4 ਕਿਲੇ ਵੱਤ ਤੋਂ ਵੱਤ ਅਵਲ ਤੋਂ ਦੋ ਕਿਲੇ ਇੱਥੇ ਦੋ ਤਿੰਨ ਚਾਰ ਕਿਲੇ ਦੇ ਵਿੱਚ ਬਸ ਇਹ ਨਹੀਂ ਕਿ ਦੇ ਖੇਤੀ ਹੈ ਕਿਸ ਦੀ ਇਹਨਾਂ ਨੂੰ ਉਹ ਜਿਹੜੇ ਪ੍ਰੋਜੈਕਟ ਆ ਗਏ ਇੱਥੇ ਕੀ ਕਰਨਗੇ ਵਿਚਾਰੇ ਉਹ ਇਹਨਾਂ ਨੂੰ ਪੂਰੇ ਦੇਸ਼ ਨੂੰ ਸਾਡੇ ਨੂੰ ਬਹੁਤ ਘਟਕਾ ਜਿਹੜਾ ਆ ਬਿਜਲੀ ਸੋਧ ਬੇਲੇ ਆਉਣ ਦੇ ਨੇ ਇਹ ਜਿਹਦੇ ਕੋ ਪੈਸੇ ਨਾ ਹੋਏ ਜਦੋਂ ਮੋਬਾਈਲ ਤੇ ਪੈਸੇ ਨਾ ਆਇਓ ਬੱਤੀ ਦੇ ਨੇੜਾ ਬੈਠਾ ਰਹੇਗਾ ਮੈਂ ਬਿਲਕੁਲ ਨਹੀਂ ਇਹ ਚਾਹੁੰਦੇ ਵੀ ਜਿਹੜਾ ਦੂਜੇ ਜਿਹੜੇ ਮੀਟਰ ਨੇ ਇਹ ਨਹੀਂ ਲੱਗਣੇ ਚਾਹੀਦੇ ਉਹ ਜਿਹੜਾ ਵਿਜੀ ਸੋਧ ਵਿਲਾ ਉਹ ਵੀ ਸਾਡਾ ਜਿਹੜਾ ਨੁਕਸਾਨ ਵਾਲਾ ਉਹ ਵੀ ਕਿਸਾਨਾਂ ਦੇ ਹਰ ਮਜਬ ਦੇ ਹਰ ਬੰਦੇ ਦੇ ਹਰ ਵਰਗ ਦੇ ਜਿਹੜਾ ਉਹ ਨੁਸਾਨ ਹੈ ਤੇ ਹੋਰ ਵੀ ਜਿੰਨੇ ਆ ਜਥੇਬੰਦੀਆਂ ਨੂੰ ਮਜ਼ਦੂਰ ਜਥੇਬੰਦੀਆਂ ਨੇ ਉਹਨਾਂ ਦਾ ਜਿਹੜਾ ਸਾਡਾ ਅੱਜ ਇਥੇ ਬਹਿਣ ਦਾ ਮਕਸਦ ਆ ਉਹ ਵੀ ਉਹ ਵੀ ਸਾਰਿਆਂ ਨੂੰ ਇਹ ਤੇ ਡਬਾਉਣਾ ਚਾਹੁੰਦੀ ਹੈ ਸਰਕਾਰ ਇਹ ਸਰਕਾਰਾਂ ਜਿਹੜੀਆਂ ਨੇ ਸਾਰਿਆਂ ਨੂੰ ਦੁਨੀਆ ਨੂੰ ਦਬਾਉਣਾ ਚਾਹੁੰਦੀ ਹੈ ਦੁਨੀਆ ਤੇ ਭਾਰ ਸੁੱਟਣਾ ਚਾਹੁੰਦੀ ਹੈ ਦੁਨੀਆ ਨੂੰ ਬਚਾਉਣ ਵਾਸਤੇ ਜਿਹੜਾ ਅਮਰੀਕਾ ਜਿਹੜਾ ਉਧਰ ਹੋਇਆ ਤਾਂ ਤੇ ਉਹ ਬਹੁਤ ਗਲਤ ਹੈ ਪੂਰੇ ਦੇਸ਼ ਤੇ ਘਾਟਾ ਪੈਣਾ ਹੈ ਬੇਜੁਗਾਰ ਹੋਣੇ ਨੇ ਬਹੁਤ ਜਿਹੜਾ ਮਾੜਾ ਮਾੜਾ ਜਿਹੜਾ ਉਹ ਜਿਹੜਾ ਇਹਨਾਂ ਸੰਪਤੀ ਹੁੰਦੀ ਹੈ ਅੱਜ ਦੇਸ਼ ਦੇ ਆ 10 ਟ੍ਰੇਡ ਯੂਨਨਾਂ ਨਾਲ ਅਸੀਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਇਹਨਾਂ ਦੇ ਹਮਾਇਤ ਦੇ ਵਿੱਚ ਕਿ ਜਿਹੜੇ ਸਰਕਾਰ ਨੇ ਚਾਰ ਲੇਬਰ ਕੋਡ ਪਾਸ ਕੀਤੇ ਨੇ ਉਹਦੇ ਵਿਰੋਧ ਦੇ ਵਿੱਚ ਔਰ ਅਸੀਂ ਜਿਹੜਾ ਇਸ ਮੁੱਦੇ ਨੂੰ ਉਭਾਰਨਾ ਚਾਹੁੰਦੇ ਆ ਕਿ ਜਿਹੜਾ ਕੇਂਦਰ ਸਰਕਾਰ ਬਿਜਲੀ ਸੋਧ ਬਿੱਲ 225 ਲੈ ਕੇ ਆ ਰਹੀ ਹੈ ਬੀਜ ਬਿੱਲ 225 ਲੈ ਕੇ ਆ ਰਹੀ ਹੈ ਔਰ ਜਿਹੜਾ ਹੁਣੇ-ਹੁਣੇ ਜਿਹੜਾ ਤਾਜ਼ਾ ਮਾਰਕੀਟ ਨਾਲ ਟ੍ਰੇਡ ਹੋਈ ਹੈ ਇਹਦੇ ਖਿਲਾਫ ਲੋਕਾਂ ਨੇ ਜਿਹੜਾ ਨਾ ਲਾਬੰਦ ਕਰਕੇ ਸੰਘਰਸ਼ ਵਾਸਤੇ ਤਿਆਰੀ ਕਰ ਰਹੇ ਆ ਔਰ ਅੱਜ ਦਾ ਇਹਦਾ ਮੇਨ ਮੁੱਦਾ ਇਹ ਹੈ ਕਿ ਜਿਹੜਾ ਸਰਕਾਰ ਜੇ ਬਿਜਲੀ ਸੋਧ ਬਿੱਲ 225 ਲੈ ਹੁੰਦੀ ਹੈ ਤਾਂ ਜਿਹੜੀ ਘਰੇਲੂ ਬਿਜਲੀ ਅੱਗੇ ਪਿੰਡੂ ਖੇਤਰ ਲਈ ਸਸਤੀ ਸੀ ਔਰ ਉਦਯੋਗਾਂ ਵਾਸਤੇ ਥੋੜੀ ਮਹਿੰਗੀ ਸੀ ਉਹ ਹੁਣ ਕੇਂਦਰ ਸਰਕਾਰ ਇੱਕ ਦਰ ਕਰਨ ਜਾ ਰਹੀ ਹੈ ਸਾਰੇ ਦੇਸ਼ 'ਚ ਇੱਕੋ ਹੀ ਰੇਟ ਔਰ ਇਹਦੇ ਨਾਲ ਜੇ ਇਹ ਚੀਜ਼ ਹੁੰਦੀ ਹੈ ਤਾਂ ਫਿਰ ਜਿਹੜਾ ਘਰਾਂ ਨੂੰ ਸਸ ਜੁਨਟ ਬਿਜਲੀ ਮਿਲਦੀ ਹੈ ਉਹ ਖਤਮ ਹੋ ਜੋਗੀ ਮੋਟਰਾਂ ਨੂੰ ਜਿਹੜੀ ਕਿਸਾਨਾਂ ਨੂੰ ਮਿਲਦੀ ਹੈ ਉਹ ਖਤਮ ਹੋ ਜੋਗੀ ਔਰ ਇਹ ਜਿਹੜਾ ਧਾਰਾ ਹੁਣ ਸਰਕਾਰ ਦੇ ਹੱਥੋਂ ਨਿਕਲ ਕੇ ਕੰਪਨੀਆਂ ਕੋਲ ਚਲੇ ਜਾਣਾ ਜਿਹਦੇ ਨਾਲ ਕੰਪਨੀਆਂ ਨੂੰ ਫਾਇਦਾ ਹੋਵਾ ਲੋਕਾਂ ਨੂੰ ਤੇ ਆਮ ਖਪਤਕਾਰਾਂ ਨੂੰ ਨੁਕਸਾਨ ਹੋਵਾ ਇਸੇ ਤਰ੍ਹਾਂ ਬੀਜ ਬੈਲ ਅੱਗੇ ਬੀਜ ਸਾਨੂੰ ਖੇਤੀਬਾੜੀ ਯੂਨੀਵਰਸਿਟੀ ਦਿੰਦੇ ਸੀ ਸਰਕਾਰ ਦਿੰਦੇ ਸੀ ਇਹ ਵੀ ਅਧਿਕਾਰ ਹੁਣ ਕੰਪਨੀਆਂ ਨੂੰ ਦਿੱਤਾ ਜਾ ਰਿਹਾ ਜਿਹਦੇ ਨਾਲ ਕਿਸਾਨ ਨੂੰ ਹਰ ਵੇਲੇ ਜਿਹੜਾ ਉਹਨਾਂ ਤੇ ਨਿਰਭਰ ਹੋਣਾ ਪਊਗਾ ਇਸ ਕਰਕੇ ਇਸੇ ਦਾ ਵਿਰੋਧ ਕਰਦੇ ਆਂ ਔਰ ਤੀਸਰਾ ਮੁੱਦਾ ਜਿਹੜਾ ਅਮਰੀਕਾ ਦੇ ਨਾਲ ਥੋੜੇ ਦਿਨ ਹੋ ਗਿਆ ਡੀਲ ਹੋਈ ਹੈ ਉਹ ਇੱਕ ਤਰਫਾ ਕੀਤੀ ਹੈ ਟਰੰਪ ਨੇ ਔਰ ਬਾਂਮ ਰੋੜ ਕੇ ਕੀਤੀ ਹੈ ਮੁੱਦੇ ਦੀ ਕਿਉਂਕਿ ਟਰੰਪ ਕਹਿੰਦਾ ਵੀ ਮੇਰੇ ਦੇਸ਼ ਦਾ ਅਨਾਜ ਫਲ ਮੀਟ ਡੇਰੀ ਉਤਪਾਦ ਔਰ ਹੋਰ ਜਿਹੜੇ ਡਰਾਈ ਫਰੂਟ ਆ ਉਹ ਆਉਣਗੇ ਪਰ ਤੁਸਾਂ 0% ਟੈਕਸ ਲਾਉਣਾ ਹੋਊਗਾ ਜਿਉ ਤੁਸੀਂ ਭੇਜੋਗੇ ਉਹਦੇ ਤੇ ਅਸੀਂ 18% ਲਾਵਾਂਗੇ ਜੇ ਤੁਸੀਂ ਅਗਲੇ ਛਤੋਣਾ ਨਾਲ ਹੀ ਲਾਤੀ ਹੈ ਕਿ ਤੁਸੀਂ ਰੂਸ ਕੋਲੋਂ ਤੇਲ ਨਹੀਂ ਖਰੀਦਣਾ ਜਿਹੜਾ ਹੁਣ ਤੱਕ ਆਪਾਂ ਖਰੀਦਦੇ ਰਹੇ ਆ ਉਹਨਾਂ ਨਾਲ ਹੀ ਕਹਿੰਦਾ ਵੀ ਜੇ ਤੁਸੀਂ ਰੂਸ ਕੋਲੋਂ ਤੇਲ ਖਰੀਦਿਆ ਸਾਡੇ 10 ਬੰਦੇ ਇੱਥੇ ਨਿਗਰਾਨੀ ਕਰਨਗੇ ਫਿਰ ਅਸੀਂ ਦੁਬਾਰਾ 50% ਟੈਕਸ ਜਿਹੜਾ ਨਾ ਉਹ ਲਾ ਦੇਾਂਗੇ ਸਾਨੂੰ ਲੱਗਦਾ ਵਾ ਵੀ ਇਹ ਮੋਦੀ ਸਰਕਾਰ ਨੇ ਜਿਹੜਾ ਆਪਣਾ ਦੇਸ਼ ਜਿਹੜਾ ਅਮਰੀਕਾ ਨੂੰ ਗਹਿਣੇ ਪਾਤਾ ਵਾ ਦੇ ਦਿੱਤਾ ਵਾ ਫੈਸਲੇ 트ੰਪ ਕਰਦਾ ਮੋਦੀ ਉੱਤੇ ਉਹ ਜਰਨੇ ਕਰਦਾ ਇਹਦੇ ਨਾਲ ਸਮੁੱਚੇ ਲੋਕਾਂ ਨੂੰ ਨੁਕਸਾਨ ਹੋਣਾ ਵਾ ਕਿਸਾਨੀ ਬਰਬਾਦ ਹੋਣੀ ਆ ਕਿਉਂਕਿ ਉਧਰ 1.5 ਤੋਂ 2% ਲੋਕ ਜਿਹੜਾ ਖੇਤੀ ਕਰਦੇ ਨੇ ਸਾਡੇ ਇਧਰ 85% ਲੋਕ ਖੇਤੀ ਕਰਦੇ ਨੇ ਉੱਥੇ ਪਰ ਕਿਸਾਨ ਜਿਹੜਾ 60 ਲੱਖ ਤੋਂ ਉੱਪਰ ਜਿਹੜੀ ਸਬਸਿਡੀ ਮਿਲਦੀ ਆ ਸਾਡੇ ਸਾਲ ਦਾ 6000 ਰੁਪਏ ਤਿੰਨਾਂ ਕਿਸ਼ਤਾਂ ਚ ਕਿਸਾਨ ਨੂੰ ਦਿੱਤਾ ਜਾਂਦਾ ਇਹ ਜਿਹੜਾ ਬਿਲਕੁਲ ਇੱਕ ਬਹੁਤ ਤਗੜਾ ਸੰਸਾਰ ਦਾ ਭਲਵਾਣਾ ਉਹਨੂੰ ਇੱਕ ਛੋਟੇ ਡੇਢ ਕਿੱਲੇ ਵਾਲੇ ਨਾਲ ਮੁਕਾਬਲਾ ਕਰਾਉਣ ਦਾ ਜਿਹੜਾ ਕਦੀ ਕਰ ਹੀ ਨਹੀਂ ਸਕਦਾ ਇਹਦੇ ਨਾਲ ਹਰ ਜਿਹੜਾ ਖੇਤਰਾ ਉਹ ਬਰਬਾਦ ਹੋਣਾ ਇਸ ਕਰਕੇ ਅਸੀਂ ਅਸੀਂ ਕਿਸਾਨ ਮੋਰਚੇ ਵੱਲੋਂ ਆਉਣ ਵਾਲੇ ਦਿਨਾਂ ਵਿੱਚ 22 ਤਰੀਕ ਨੂੰ ਜਿੰਨੇ ਬੀਜੇਪੀ ਦੇ ਐਮਐਲਏ ਮੰਤਰੀ ਔਰ ਆਮ ਪਾਰਟੀ ਦੇ ਕਿਉਂਕਿ ਇਹ ਵੀ ਖੁੱਲਕੇ ਨਹੀਂ ਬੋਲ ਰਹੇ ਇਸ ਕਰਕੇ ਇਹਨਾਂ ਦੇ ਖਿਲਾਫ ਸਾਡਾ ਸੰਘਰਸ਼ ਹੈ ਵਾ ਔਰ ਅੱਜ ਅਸੀਂ ਜਿਹੜਾ ਅਸੀਂ ਕਸਰਨ ਮੋਰਤੇ ਵੱਲੋਂ ਟ੍ਰੇਡ ਜਿੰਨਾਂ ਦੇ ਸੰਘਰਸ਼ ਦੇ ਹਮਾਇਤ ਦੇ ਵਿੱਚ ਆਏ